ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦੇ ਕਿ ਤੁਸੀਂ ਸਾਰੇ ਵਧੀਆ ਠੀਕ ਹੋਵੋਗੇ। ਅਸੀਂ ਸਾਰੇ ਵਧੀਆ ਠੀਕ ਠਾਕ। ਕੱਲ੍ਹ ਨੂੰ ਸੁਲਤਾਨਪੁਰ ਏਰੀਏ ਦੇ ਵਿੱਚ ਜਾਣਾ ਆਪਾਂ, ਟਰਾਲੀ ਲੈ ਕੇ, ਤਿੰਨ ਟਰਾਲੀਆਂ ਮਿੱਟੀ ਦੀਆਂ ਤੇ ਨਾਲ ਤੂੜੀ, ਤੇ ਚੱਲਦੇ ਆ ਹੁਣ, ਚੱਕਦੇ ਆ ਟਰੈਕਟਰ ਤੇ ਟਰਾਲੀ 'ਚ ਲਗਾਉਂਦੇ ਆ ਫਿਰ ਮਿੱਟੀ। ਟਰੈਕਟਰ ਤੇ ਚੱਲਦੇ ਆ ਤੇ
ਟਰਾਲੀ ਦਾ ਮੈਂ ਕਹਿੰਦਾ ਲੋਡ ਹੀ ਨਹੀਂ ਨਾ।
ਟਰਾਲੀ 'ਚ ਨਹੀਂ ਲੋਡ, ਟਰੈਕਟਰ 'ਚ ਲੋਡ ਹੈ। ਇਹਨੂੰ ਚੈੱਕ ਕਰਾ ਦਿੰਦੇ ਇੱਕ।
ਚੱਲ ਉਹਦਾ ਟਰਾਲੀ ਦੀ ਵੀ ਕਹਿ ਦੀ, ਦੇਖ ਲਈ ਇੱਕ ਸੌ ਵੀਹ ਵੀ ਜੇ ਹੋਇਆ ਤਾਂ।
ਗੰਨੇ ਵਾਲੀ ਹਵਾ ਹੀ ਕਰਾਈ ਹੋਵੇ ਪਹਿਲਾਂ, ਉਹ 'ਚ ਕਰਾ ਲਾਂਗੇ ਫਿਰ ਤੇ ਵੀ।
ਹਾਂ, ਉਹੀ ਕਰਾਈ ਉਹ।
ਟਾਇਰਾਂ 'ਚ ਇਹਦੇ ਹਵਾ ਘੱਟ ਹੋਣੀ ਆ, ਟਾਇਰਾਂ 'ਚ ਪਹਿਲਾਂ ਹਵਾ ਭਰਾਉਂਦੇ ਆ ਘੋੜੇ ਦੇ। ਲਓ ਵੀ ਮਿੱਤਰੋ, ਚੱਲ ਪਏ ਆ, ਟਰੈਕਟਰ ਚੱਕ ਲਿਆ ਘਰੋਂ, ਟਰਾਲੀ ਲਈ ਆ ਪਾ, ਤੇ ਪਹਿਲਾਂ ਹਵਾ ਚੈੱਕ ਕਰਾਵਾਂਗੇ ਕਿਉਂਕਿ ਹਵਾ ਟਰੈਕਟਰ ਦੇ ਟਾਇਰਾਂ 'ਚ ਘਟਾਈ ਉਹਦੀ ਬਹਾਈ ਕਰਕੇ, ਤੇ ਪਹਿਲਾਂ ਹਵਾ ਫੁੱਲ ਕਰਾਈਏ। ਓਏ ਮਿੱਤਰੋ, ਮੋੜ ਤੇ ਪਹੁੰਚ ਗਏ ਸਾਡੇ ਪਿੰਡ ਦੇ ਮੋੜ ਤੇ ਨਾ ਹੈਗੀ ਆ ਇੱਥੇ ਆਪਣੇ ਦੁਕਾਨ ਹਵਾ ਟਾਇਰਾਂ ਟੂਰਾਂ ਵਾਲੀ, ਤੇ ਹਵਾ ਲੱਗਿਆ ਭਰਾਉਣ ਹੁਣ, ਤੇ ਫੇਰ ਲੱਦਾਂਗੇ ਮਿੱਟੀ। ਹਵਾ ਹਵਾ ਕਹਿੰਦਾ ਹਵਾ ਠੀਕ ਆ, ਕਹਿੰਦਾ ਰਹਿਣ ਦਿਓ, ਹਵਾ ਬਹੁਤ ਆ, ਕਹਿੰਦਾ ਭੈਣ ਜੋ ਹਵਾ ਕਿੱਥੇ ਬਹੁਤ ਆ। ਹੈ
ਕਰਾ ਲਿਓ ਉਹਦਾ।
ਘੱਟੇ ਦੀ ਹਵਾ, ਟਾਇਰ ਤਾਂ ਉਹਦੇ ਥੱਲੇ ਬੈਠੇ ਹੋਈਏ, ਬਹਾਈ ਕਰਕੇ ਘਟਾਈ ਉਹਦੀ ਹਵਾ। ਇਹ ਦਿਨਾਂ ਤੱਕ ਨਾ ਆਪਾਂ ਜਿਹੜਾ ਇਹ ਟਰੈਕਟਰ ਆਪਣੇ ਪੰਜਾਬੀ ਜਿਹੜਾ ਆ, ਇਹਦਾ ਵੀ ਰਿਵਿਊ ਪਾਵਾਂਗੇ YouTube ਦੇ ਉੱਤੇ। ਇਹਦਾ ਥੋੜੀ ਇਹ ਚ ਮੋਡੀਫਿਕੇਸ਼ਨ ਕਰਾਈ ਹੋ ਆ ਤੇ ਜ਼ੋਰ ਬਹੁਤ ਮਾਰਦਾ, ਵਾਧੂ ਜ਼ੋਰ ਮਾਰਦਾ ਮਤਲਬ। ਇਹ ਤੇ ਵੀ ਆਪਾਂ ਡਿਟੇਲ ਰਿਵਿਊ ਕਰਾਂਗੇ, ਇਹਦੀ ਵੀਡੀਓ ਵੀ ਛੇਤੀ ਪਾਵਾਂਗੇ ਚੈਨਲ ਤੇ। ਹਵਾ ਭਰਾ ਲਈ ਸੀ ਤੇ ਹੁਣ ਚੱਲਦੇ ਆ ਜਿੱਥੇ ਮਿੱਟੀ ਭਰਦੇ ਪਏ ਆ ਉੱਥੇ ਪਹੁੰਚਦੇ ਆ ਤਾਂ ਮਿੱਟੀ ਭਰਾਉਂਦੇ ਆ ਟਰਾਲੀ 'ਚ ਆਪਣੇ ਵਾਲੀ 'ਚ ਵੀ ਫਿਰ। ਲਓ ਬਈ, ਫੁੱਲ ਜੋਰਾਂ ਸ਼ੋਰਾਂ 'ਚ ਸੇਵਾ ਚੱਲ ਰਹੀ ਆ ਮਿੱਟੀ ਦੇ ਬੋਰਿਆਂ ਦੀ। ਆ ਉਹ ਯਾਰ ਉਹ ਦੋ ਜਣੇ ਬੈਠੇ।
ਚਲੋ ਠੀਕ ਆ ਬੀਬੀ, ਤੁਹਾਡਾ ਧੰਨਵਾਦ ਬਹੁਤ ਬਹੁਤ ਸਾਰਿਆਂ ਦਾ।
ਨੌਜਵਾਨੀ ਦਾ ਜੋਸ਼ ਉਬਾਲੇ ਮਾਰਦਾ ਹੋਇਆ ਪੂਰਾ, ਮਿੱਟੀ ਦੀ ਸੇਵਾ
ਅਸੀਂ ਵੀ ਤੁਰ ਪਏ ਆ।
ਹੜ੍ਹ ਏਰੀਏ ਦੇ ਵਿੱਚ, ਸਤਲੁਜ ਦਰਿਆ ਦਾ ਜਿਹੜਾ ਬੰਨ੍ਹ ਆ ਲੋਹੀਆਂ ਏਰੀਏ ਦੇ ਵਿੱਚ, ਉਧਰ ਜਾਣੀ ਸੇਵਾ ਸਾਰੀ।
ਤੇ ਮਾਲਕ ਤੁਹਾਨੂੰ ਖੁਸ਼ੀ ਦੇਵੇ ਮਾਲਕ।
ਬਾਕੀ ਬੋਰਿਆਂ ਦੇ ਵਿੱਚ, ਬਾਕੀ ਜੇਸੀਬੀ ਨਾਲ ਭਰਾਈ ਹੋਊਗੀ। ਜੋਰਾਂ ਸ਼ੇਰਾਂ 'ਚ ਚੱਲ ਰਹੀ ਆ ਸੇਵਾ, ਮਿੱਟੀ ਦੀ ਸੇਵਾ।
ਤੈਨੂੰ ਪਾਣੀ ਤੇਰਾ ਡੀਕਦੇ।
ਉਹ ਆਂਟੀ, ਮੈਂ ਹਿੰਮਤੀ ਕੇ ਚੱਲ ਗਿਆ ਟਰਾਲੀ ਪਾਉਣ। ਮੈਨੂੰ ਉਹ ਮੁੰਡੇ ਦਾ ਡੈਣੀ ਦਾ ਮੁੰਡਾ ਆਇਆ, ਉਹ ਟਰਾਲੀ ਲੈ ਕੇ ਆਉਂਦਾ, ਉਹਦਾ ਫੋਨ ਆ ਗਿਆ, ਕਹਿੰਦਾ ਛੇਤੀ ਆ ਬਾਹਰ, ਉਹ ਘਰ ਮਾਰ ਖੜਾ ਸੀ।
ਮੈਂ
ਤੇ ਮੈਂ ਉਹ ਫੋਨ ਚੱਲ ਗਿਆ। ਇਹ ਘਰ ਉਹ ਇੱਕ ਟੋਣ ਜੀ ਸੀਗੀ, ਉਹ ਵੱਢਣੀ ਲਾਇਆ ਉਹਨੂੰ ਛਿੰਦੀ ਉਹਨਾਂ ਨੂੰ।
ਤੇਰਾ ਪਾਣੀ ਡੀਕਦੇ ਸੀ ਸਾਰੇ ਜਾਣੇ ਤੇ ਪਾਣੀ ਆਉਣਾ।
ਹਾਂ, ਮੈਂ ਇੱਕ ਵਾਰੀ ਪਾਣੀ ਲੈ ਕੇ ਆ।
ਹਾਂਜੀ ਵੇ ਮੁੰਡਿਓ, ਉਹ ਕਿੱਦਾਂ ਬਈ, ਹੋ ਗਿਆ ਕੰਮ ਡਨ?
ਹੋ ਗਿਆ, ਹੋ ਗਿਆ ਭਾਜੀ।
ਬੋਰੇ ਸਾਰੇ ਭਰੇ ਆ?
ਪੂਰੇ। ਹੋਰ ਬੋਰੇ ਵੀ ਦਿਖਾ ਦੋਵੇ ਉਹਨੂੰ ਮਾੜਾ ਜਿਹਾ ਕਰਕੇ।
ਹੋਰ ਕਿੱਦਾਂ ਭਾਜੀ, ਕੀ ਹਾਲ ਆ ਭਾਜੀ? ਆ ਗਏ
ਉਹ ਵਧੀਆ ਭਾਜੀ ਵਧੀਆ, ਕੀ ਹਾਲ ਚਾਲ ਮੇਰਾ ਭਰਾ, ਠੀਕ ਠਾਕ ਆ?
ਭਾਈ, ਬਿੱਗ ਫੈਨ ਆ ਤੁਹਾਡੇ, ਰੋਜ਼ ਬਲੌਗ ਦੇਖੀਦਾ Bhai, ਦੇਖੀਦਾ ਤਾਂ ਭਾਜੀ ਲਾਈਕ ਤੇ ਕਮੈਂਟ ਵੀ ਕਰੀਦਾ ਭਾਈ, ਥੱਲੇ ਪੜ੍ਹ ਲਿਓ ਭਾਵੇਂ।
Oh my God, thank you thank you thank you ਭਾਜੀ, thank you. ਇਹ ਇਹ ਆਪਣਾ ਭਰਾ ਸਬਸਕ੍ਰਾਈਬਰ ਮਿਲ ਗਿਆ ਆਪਾਂ ਨੂੰ ਇੱਥੇ, ਬਹੁਤ ਬਹੁਤ ਜ਼ਿਆਦਾ ਬਹੁਤ।
ਸੇਵਾ ਕਰਨ ਆਏ ਸੀ ਭਾਈ, ਤੁਸੀਂ ਆਏ, ਬਹੁਤ ਖੁਸ਼ੀ ਹੋਈ ਭਾਈ ਤੁਹਾਨੂੰ ਮਿਲ ਕੇ।
ਉਹ ਸਰਬਜੋਤ ਯਾਰ, ਮੈਨੂੰ ਲਾ ਲਾ ਸਭ ਤੋਂ ਵੱਧ ਸੇਵਾ ਸਰਬਜੋਤ ਦੀ ਆ।
ਉਹ ਨਹੀਂ ਹੁਣੇ ਹੀ ਤਾਂ ਆਇਆ ਯਾਰ।
ਹੁਣੇ ਆਇਆ ਹਲੇ?
ਆ ਆ ਦੇਖ,
ਓਏ ਓਏ, ਆਹ ਲੈ ਤੇਰੀ ਕਰਤੀ ਇਹਨਾਂ ਨੇ ਹੈਗੀ ਆ। ਵੀ ਆਹ ਦੇਖੋ ਮੁੰਡੇ ਜਿਹੜੇ ਸੇਵਾ ਕਹਿੰਦੇ ਪਹਿਲਾਂ ਤੋਂ ਲੱਗੇ ਉਹ ਕਰਨ, ਇਹਨਾਂ ਦੇ ਹਾਲਾਤ, ਬੰਟੀ ਦੇ ਹਾਲਾਤ ਬਹੁਤ ਖਰਾਬ ਆ।
ਦਵਾਈ ਲੈ ਕੇ ਦੋ
ਭਾਈ, ਜਿੱਥੋਂ ਕਿਹਨਾਂ ਨੇ ਕਿਹਾ ਉੱਥੋਂ ਕੱਟ ਦੀ।
ਇਹਨਾਂ ਦੇ ਇਹਦੇ ਹਾਲਾਤ ਨਹੀਂ ਖਰਾਬ ਹੋਏ, ਇਹ ਕੀ ਚੱਕਰ ਆ?
ਇਹ ਆਇਆ ਹੁਣੇ ਹੀ ਆ, ਦਸ ਮਿੰਟ ਹੋਏ ਆ ਬੋਰੇ ਬੰਨਣ ਲੱਗ ਪਿਆ।
ਇਹ ਹੁਣੇ ਹੀ ਆਇਆ ਹਲੇ? ਓਏ ਇਹ ਤਾਂ ਮਿੱਟੀ ਵੀ ਨਹੀਂ ਲੱਗੀ ਕਿਸੇ ਪਾਸੇ। ਸੂਰਮਾ ਉਹ ਲੱਗਾ ਆਪਣੇ ਪਿੰਡ ਦਾ ਜੁਝਾਰੂ ਸੂਰਮਾ।
ਉਹ ਮੁੰਡਾ ਵੀ
ਆਰ ਪੰਦਰਾਂ, ਇਹਨੂੰ ਆਰ ਪੰਦਰਾਂ ਕਹਿੰਦੇ ਆ।
ਹਾਂ, ਕਹਿੰਦਾ ਜਿੱਡੀ ਫੁੱਟੀ ਟਰਾਲੀ ਬੰਦੇ ਲੈਣ ਭੇਜ ਦੇ, ਉਹਨੇ ਬੰਦੇ ਆਉਣਗੇ। ਆ ਗਿਆ ਭਾਜੀ।
ਉਹ ਭਰਾਵਾ ਇੱਥੇ ਉਹ ਨੇਕ ਮੈਨੂੰ ਵੀ ਪੁੱਛਦਾ ਸੀ ਜਦੋਂ ਮੈਂ ਗਿਆ ਹਵਾ ਭਰਾਉਣ, ਕਹਿੰਦਾ ਇਹ ਚੋਂ ਭਰਨੀ ਆ, ਕਹਿੰਦਾ ਟਰਾਲੀ 'ਚ, ਕਹਿੰਦਾ ਪੱਠੇ।
ਤੇ ਫੇਰ ਮਾਮਾ
ਵਾਕਈ ਵੇ ਮੁੰਡੇ ਕਾਰੇ ਜਮਦੂਤ ਦੇ ਝੋਟੇ ਹੀ ਆ,
ਚੱਕ ਵੇ, ਆ ਗਿਆ ਮੈਂ। ਪਰ ਆ ਜਾ, ਮੇਰੀਆਂ ਚੱਪਲਾਂ ਤੇ ਧਿਆਨ ਰੱਖੀ।
ਜਮਦੂਤ ਦੇ ਝੋਟੇ ਹੀ ਆ ਬਈ।
ਪੇਰ ਬਰਾਬਰ ਆ, ਪੇਰ ਬਰਾਬਰ ਆ।
ਪਿੰਦੇ 'ਚ ਵੀ ਜ਼ੋਰ ਪੂਰਾ ਬਈ, ਹਾਮੇ 'ਚ ਵੀ। ਫਸ ਗਈ ਜੇਸੀਬੀ,
ਉਹ ਨਹੀਂ, ਉਹ ਨਹੀਂ,
ਮਾਰਦੀ ਜ਼ੋਰ। ਓਏ ਇਹਦਾ ਧੂੰਆਂ ਹੀ ਬਹੁਤ ਮਾਰਦੀ ਆ।
ਅੱਜ ਮੌਜੂਦ ਦਾ ਝੋਟਾ ਦਾ ਅਸਲੀ ਇਹ ਆ ਬਾਬਾ ਜੀ, ਕਿਤੇ ਠੀਕ ਨਹੀਂ ਮਿੱਟੀ ਫਸੀ ਹੋ ਆ।
ਬੁੱਲ ਬੁੱਲ ਕੀ ਕਹਿੰਦੇ, ਪਾਗਲ ਤਾਂ ਨਹੀਂ ਹੋ ਗਿਆ ਤੁਸੀਂ ਸਾਲਿਓ? ਪਹਿਲਾਂ ਇਹਨੂੰ ਖੋਲ ਲਿਆ, ਇਹਨੂੰ ਪਹਿਲਾਂ ਖੋਲ ਲਿਆ, ਇਹਨੂੰ ਫੇਰ ਮੁੜ ਕੇ ਕੱਸ ਲਿਆ ਹੈ ਪਾਗਲ ਵਾਲੇ। ਜੈਸੇ ਗੇਅਰ ਖਿੱਚ ਕੇ ਰੱਖੀ ਵੇ ਕੰਮ ਨੂੰ। ਆਵੇ ਬੰਟੀ, ਕੀ ਖਿਆਲ ਆ, ਨਿਕਲ ਜੂ ਟਰਾਲੀ ਕਿ ਨਹੀਂ? ਟਰਾਲੀ ਵੀ ਕਿਹੜਾ ਛੇਤੀ ਭਰਨੀ, ਖੂਹੀ ਦਾ ਹੈ।
ਨੌਜਵਾਨ ਪੂਰੇ ਜੋਸ਼ 'ਚ ਆ। ਕੀ ਖਿਆਲ ਆ, ਨਿਕਲ ਜੂ ਟਰਾਲੀ? ਮੈਨੂੰ ਨਹੀਂ ਲੱਗਦਾ ਨਿਕਲੂ ਯਾਰ। ਹੈ
ਇਹ ਜੱਸਾ ਬਾਈ ਡਰਾਈਵਰ ਨੂੰ ਪੁੱਛੋ।
ਜੈਸੇ ਨਿਕਲੂਗੀ ਨਹੀਂ ਨਿਕਲੂਗੀ, ਮੁਸ਼ਕਲ ਆ ਨਾ, ਔਖਾ ਹੀ ਆ, ਨਹੀਂ ਨਿਕਲਣੀ।
ਨਹੀਂ ਨਿਕਲੇਗਾ।
ਪਾਣੀ ਡੱਫੀ ਜਾਂਦੇ, ਅੱਗ ਲੱਗ ਗਈ ਇਹਨਾਂ ਦੇ ਅੰਦਰ। ਲੈ ਬਈ ਸਾਨ ਆ ਸਾਨ ਟਰੈਕਟਰ। ਉਹ ਚੱਲ, ਉਹ ਨਹੀਂ ਉਹ ਨਹੀਂ, ਉਹ ਜਮਦੂਤ ਆ ਝੋਟਾ।
ਟਰੈਕਟਰ ਹੈਗੇ ਆ ਉੱਥੇ, ਜਾ ਚੱਲ ਜਾ।
ਚੱਲ ਚੱਲ ਚੱਲ, ਜਾਣ ਦੇ ਜਾਣ ਦੇ, ਉਹ ਜਾਣ ਦੇ ਜਾਣ ਦੇ ਜਾਣ ਦੇ।
ਉਹ ਸਿੱਧੀ ਬਣਾਉਣੀ ਅੱਜ, ਸਿੱਧੀ ਬਣਾ।
ਪੁੱਛਿਆ ਤੈਨੂੰ ਕੀ ਲੱਗਾ?
ਉਹ ਇੱਕ ਉਹ ਜੌਂਡੀਅਰ ਖੜਾ, ਇੱਕ ਹਾਲੈਂਡ ਤੇ ਇੱਕ ਆ ਮਿੱਤਰੋ ਆਪਣਾ ਹਾਲੈਂਡ ਦੇ ਹਾਲਾਤ ਤੁਸੀਂ ਦੇਖ ਸਕਦੇ ਆ। ਦੇਖੋ ਨਾ ਹਾਲਾਤ ਸਾਡੀ ਤਾਂ ਇੱਧਰ ਵੀ ਟਰਾਲੀ ਦਿਖਾਈਏ ਮਗਰ।
ਲਓ ਜੀ, ਆਹ ਦੇਖੋ। ਮਾੜੇ ਹਾਲਾਤ ਆ,
ਭਾਜੀ ਕੰਮ ਘੜੇ ਚ ਗੁੱਲਾ।
ਹੜਾਂ ਨਾਲ ਜ਼ਿਆਦਾ ਮਾੜਾ ਇੱਥੇ ਹੋ ਗਿਆ। ਹੁਣ ਬਾਗੜ ਦੇ ਨਾਲ ਭਾਰ ਪਾਉਣ ਲੱਗੇ ਪਹਿਲਾਂ।
ਮੈਨੂੰ ਤਾਂ ਨਹੀਂ ਲੱਗਦਾ ਅੱਜ, ਓਏ ਮੈਨੂੰ ਤਾਂ ਨਹੀਂ ਲੱਗਦਾ ਜਾ ਹੋਣਾ ਕੱਲ ਨੂੰ ਆਪਣਾ, ਜੋ ਹਾਲਾਤ ਹੋ ਗਏ ਇੱਥੇ ਹੋਏ।
ਸੇਵਾ ਇੱਥੇ ਕਰੋ, ਸੇਵਾ ਇੱਥੇ ਕਰੋ।
ਕੀ ਗੱਲ ਹੁਣ ਲੈਣਾ ਜੇ ਮਾਰੇ ਗੁੱਲਾ ਓਏ।
ਬਸ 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 ਬਸ, ਓਕੇ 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 ਓਕੇ।
ਉਹ ਹਾਲਾਤ ਭਾਜੀ ਬਹੁਤ ਖਰਾਬ ਆ।
ਮਾੜੇ ਹੀ ਆ ਭਾਜੀ। ਮੈਨੂੰ ਲੱਗਦਾ ਇਹ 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 ਕਹਿੰਦੇ ਤਿੰਨ ਵਜੇ ਜਾਣਾ, ਮੈਨੂੰ ਲੱਗਦਾ ਤਿੰਨ ਛੱਡ ਤੋਂ ਇੱਥੇ ਤੁਰ ਨਹੀਂ ਹੋਣਾ ਸਾਡੇ ਤੋਂ, ਜਿੱਦਾਂ ਦੇ ਹਾਲਾਤ ਆ। ਜੇ ਓਏ ਓਏ ਮਿੱਟੀ ਇਹ ਟਰਾਲੀ ਨਹੀਂ ਨਿਕਲਦੀ, ਬੋਰਿਆਂ ਵਾਲੇ ਕਿੱਥੋਂ ਕੱਢ ਲੈਣੀ?
ਟਰਾਲੀ ਖਾਲੀ ਕਰ ਯਾਰ, ਗੱਲਾਂ ਬੰਦ ਕਰ, ਜਲਦੀ ਕਰ ਯਾਰ ਸਾਬੀ।
ਰਾਤ ਦੇ ਵੱਜ ਗਏ ਆ ਜੀ ਗਿਆਰਾਂ, ਸਾਢੇ ਗਿਆਰਾਂ ਵੱਜ ਗਏ ਆ, ਹਾਲੇ ਤੱਕ ਕਮਸਾਣੇ ਪਿਆ ਆ ਟਰਾਲੀਆਂ ਕੱਢਣ ਦਾ। ਦੇਖੋ ਕੀ ਬਣਦਾ ਆ, ਟਰਾਲੀਆਂ ਨਿਕਲੂਗੀਆਂ ਨਾ ਫੇਰ ਹੀ ਜਾਵਾਂਗੇ। ਉਹ ਨਹੀਂ ਬਈ, ਨਹੀਂ ਨਹੀਂ ਬਣਨੀ ਗੱਲ ਯਾਰ। ਜੀ। ਤੇ ਮਿੱਤਰੋ, ਰਾਤ ਟਰਾਲੀਆਂ ਜਿਹੜੀਆਂ ਸੀ ਨਾ ਆਪਣੀਆਂ ਟਰਾਲੀਆਂ ਫਸ ਗਈਆਂ ਸੀਗੀਆਂ। ਪਹਿਲਾਂ ਇੱਕ ਟਰਾਲੀ ਕੱਢੀ, ਮੁੜ ਕੇ ਦੂਜੀ ਟਰਾਲੀ ਉਹ ਫਸ ਗਈ, ਉਹ ਕੱਢੀ। ਤੇ ਚੰਗਾ ਟਾਈਮ ਹੀ ਜੱਦੋ ਜਹਿਦ ਕਰਦੇ ਰਹੇ ਟਰਾਲੀਆਂ ਦੇ ਨਾਲ। ਮੁੜ ਕੇ ਫਿਰ ਟਰਾਲੀ ਜਿਹੜੀ ਸੀ ਨਾ ਬਾਅਦ ਵਿੱਚ ਆਪਾਂ ਲੱਦ ਦੇ ਬੈੱਡ ਵਾਲੀ ਟਰਾਲੀ ਜਿਹੜੀ ਸੀ, ਉਹ ਬਹੁਤ ਜ਼ਿਆਦਾ ਫਸ ਗਈ ਸੀ। ਉਹ ਫਿਰ ਨਿਕਲਦੀ ਨਹੀਂ ਸੀ। ਟਰੈਕਟਰ ਵੀ ਪੰਜ ਛੇ ਪੈ ਗਏ ਤਾਂ ਵੀ ਨਹੀਂ ਨਿਕਲਦੀ, ਜੇਸੀਬੀ ਲਾ ਕੇ ਤਾਂ ਵੀ ਨਹੀਂ ਨਿਕਲੀ। ਫਿਰ ਮੁੜ ਕੇ ਉਹਨੂੰ ਦੁਬਾਰਾ ਖਾਲੀ ਕਰਾਉਣਾ ਪਿਆ। ਖਾਲੀ ਕਰਕੇ ਵੀ ਚਾਰ ਪੰਜ ਟਰੈਕਟਰਾਂ ਦੇ ਨਾਲ ਮਸੀਂ ਕੱਢੀ ਟਰਾਲੀ ਬਾਹਰ। ਤੇ ਉਹ ਠੀਕ ਆ ਮਿੱਤਰੋ, ਦੇਖਣਾ ਨਾ ਭੁੱਲਣਾ Bains farm talks YouTube channel ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਹਨੇ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤੇ ਮਿਲਦੇ ਆ ਇੱਕ ਹੋਰ ਨਵੀਂ ਘੈਂਟ ਜੀ ਵੀਡੀਓ ਦੇ ਵਿੱਚ।